ਪਿੱਛੇ ਹੋ। ਅੱਜ ਸਾਨੂੰ ਬੜੀ ਖੁਸ਼ੀ, ਮਾਣ ਵਾਲਾ ਦਿਨ ਮਹਿਸੂਸ ਹੋ ਰਿਹਾ ਵੀ ਅੱਜ ਏਅਰ ਫੋਰਸ ਵਾਲਿਆਂ ਨੇ ਜੋ ਸਾਈਕਲ ਰੈਲੀ ਕੱਢੀ ਹੈ, ਉਹਦਾ ਅਸੀਂ ਇੱਥੇ ਬੜਾ ਹੀ ਜੋਸ਼ ਨਾਲ ਭਰਵਾਂ ਸਵਾਗਤ ਕੀਤਾ ਹੈ ਤੇ ਅਸੀਂ ਦਿਲੋਂ ਉਹਨਾਂ ਦੇ ਧੰਨਵਾਦੀ ਹਾਂ, ਜਿਹੜਾ ਉਹਨਾਂ ਨੇ ਫਰੀਦਕੋਟ ਦੇ ਵਿੱਚ ਹੁੰਦੇ ਹੋਏ ਇੱਥੋਂ ਰੈਲੀ ਕੱਢ ਕੇ ਗਏ ਆ ਤੇ ਕੱਲ੍ਹ ਵੀ ਉਹਨਾਂ ਨੂੰ ਅਸੀਂ ਸਵਾਗਤ ਕਰਾਂਗੇ। ਉਹਨਾਂ ਦਾ ਸਬਜ਼ੀ ਮੰਡੀ ਦੇ ਵਿੱਚ ਪ੍ਰੋਗਰਾਮ ਰੱਖਿਆ ਗਿਆ ਹੈਗਾ, ਉਹਦੇ ਵਿੱਚ ਵੀ ਲੋਕਾਂ ਅੱਗੇ ਅਪੀਲ ਕਰਾਂਗੇ ਵੱਧ ਤੋਂ ਵੱਧ ਪਹੁੰਚੋ, ਆਪਾਂ ਕੱਲ੍ਹ ਉਹਨਾਂ ਦਾ ਸਵਾਗਤ ਕਰੀਏ।
ਜੀ ਆਇਆਂ ਕਹਿਣ ਨਾਲ ਇੱਥੇ ਆਏ।
ਅੱਜ ਅਸੀਂ ਜਿਹੜੇ ਏਅਰ ਫੋਰਸ ਦੇ ਜਵਾਨਾਂ ਵੱਲੋਂ ਸਾਈਕਲ ਰੈਲੀ ਜਿਹੜੀ ਭੀਸੀਆਣਾ ਤੋਂ ਚੱਲ ਕੇ ਹੁਸੈਨੀ ਵਾਲੇ ਬਾਰਡਰ ਤੇ ਜਾ ਰਹੀ ਹੈ, ਉਹਦਾ ਬਹੁਤ ਹੀ ਦਿਲੋਂ ਗਹਿਰਾਈਆਂ ਨਾਲ ਅਸੀਂ ਸਵਾਗਤ ਕੀਤਾ ਹੈ। ਉਹਨਾਂ ਨੂੰ ਅਸੀਂ ਫਰੂਟ ਖਵਾਇਆ ਤੇ ਇੱਥੇ ਬਹੁਤ ਹੀ ਆਦਰ ਸਨਮਾਨ ਸਾਨੂੰ ਮਹਿਸੂਸ ਹੋਇਆ ਲਈ ਅਸੀਂ ਉਹਨਾਂ ਦਾ ਇੱਕ ਕਾਰਗਿਲ ਦੇ ਸ਼ਹੀਦਾਂ ਨੂੰ ਉਹਨਾਂ ਨੇ ਸ਼ਰਧਾਂਜਲੀ ਦੇਣ ਜਾ ਰਹੇ ਸੀ ਹੁਸੈਨੀ ਵਾਲੇ ਬਾਰਡਰ। ਕੱਲ੍ਹ ਵੀ ਉਹ ਇੱਥੇ ਵਾਪਸੀ ਆਉਣਗੇ, ਅਸੀਂ ਉਹਨਾਂ ਨੂੰ ਭਰਵਾਂ ਸਵਾਗਤ ਕਰਾਂਗੇ।
125 ਦੇ ਕਰੀਬ ਕਿਲੋਮੀਟਰ ਬਣਦੀ ਹੈ ਜਿਹੜੀ ਅੱਜ ਉਹ ਸਾਈਕਲ ਮਾਰਚ ਕੱਢ ਰਹੇ ਆ।
ਤੇ ਬਹੁਤ ਹੀ ਇੱਕ ਹਿੰਮਤ ਵਾਲਾ ਹੈਗਾ ਜਿਹੜਾ ਕਾਰਗਿਲ ਦੇ ਸ਼ਹੀਦਾਂ ਨੂੰ ਇਹਨਾਂ ਨੇ ਸ਼ਰਧਾਂਜਲੀ ਦਾ ਇੱਕ ਏਅਰ ਫੋਰਸ ਨੇ ਇੱਕ ਜਰੀਆ ਬਣਾਇਆ ਹੈ ਸਾਈਕਲ ਰੈਲੀ ਕੱਢ ਕੇ, ਤੇ ਸਾਡੇ ਫਰੀਦਕੋਟ ਨੂੰ ਮਾਣ ਮਹਿਸੂਸ ਹੈ। ਅਸੀਂ ਰੋਟਰੀ ਕਲੱਬ ਤੇ ਸਬਜ਼ੀ ਮੰਡੀ ਵੱਲੋਂ ਸਾਂਝੇ ਤੌਰ ਤੇ ਅਸੀਂ ਇਹਨਾਂ ਦਾ ਸਵਾਗਤ ਕੀਤਾ ਹੈ ਅੱਜ।